ਲਓ ਜੀ, ਗੇਟ ਆ ਗਿਆ ਜੀ ਕਿਆਨ ਦਾ, ਜਿਹੜਾ ਇਹਨੇ ਬਹੁਤ ਸਤਾਇਆ ਸੀ ਬੜੇ ਦਿਨ ਹੋ ਗਏ।
ਇਹਦੀ ਤਾਂ ਬਹੁਤ ਜ਼ਰੂਰਤ ਸੀਗੀ।
ਮਿੰਟ ਕੁ ਬਾਅਦ ਕੋਠੇ ਚੜ ਜਾਂਦਾ ਹੈ।
ਸਾਡਾ ਮੁੰਡਾ ਮਿੰਟ ਬਾਹਰ ਆਉਂਦਾ, ਉੱਪਰ ਚੜ ਜਾਂਦਾ, ਅਸੀਂ ਉਹਨੂੰ ਫੜ ਫੜ ਥੱਲੇ ਲਿਆਉਂਦੇ। ਇਸ ਕਰਕੇ ਅੱਜ ਅਸੀਂ ਉਹਦਾ ਦਰਵਾਜ਼ਾ ਬੰਦ ਕਰ ਦੇਣਾ, ਰਾਹ ਬੰਦ ਕਰ ਦੇਣਾ।
ਅਸੀਂ ਉਹਦੇ ਲਈ Safety Gate ਮੰਗਾਇਆ ਅੱਜ।
ਹਾਂ, ਵੇਖਦੇ ਕਿੱਦਾਂ ਦਾ ਨਿਕਲਦਾ ਹੈ।
ਤੇ ਸੇਫ ਹੂੰ
Safety Gate ਦੀ ਆਪਾਂ ਕਰਦੇ ਆ ਅਨਬਾਕਸਿੰਗ।
Safety Gate ਦੀ ਅਨਬਾਕਸਿੰਗ ਵੀ ਹੈ ਇੱਕ। ਇਹ ਬੱਚਿਆਂ ਲਈ ਵੀ ਬਹੁਤ ਵਧੀਆ ਵਾ। ਜੇ ਤੁਹਾਡੇ ਵੀ ਬੱਚੇ ਛੋਟੇ ਆ ਨਾ, ਤੇ ਤੁਹਾਨੂੰ ਵੀ ਇਹ ਚੀਜ਼ ਚਾਹੀਦੀ ਹੈ, ਕਿਉਂਕਿ ਕਿਸੇ ਵੇਲੇ ਬੱਚਿਆਂ ਦਾ ਪਤਾ ਨਹੀਂ ਕਿ ਕਿੱਧਰ ਨੂੰ ਮੁੜ ਜਾਂਦੇ ਆ।
ਹੂੰ
ਕਿੱਧਰ ਨੂੰ ਮੁੜ ਜਾਂਦੇ ਆ।
ਹਾਂ, ਤੇ ਚਲੋ ਆਪਾਂ ਕਰਦੇ ਹਾਂ ਗੇਟ ਦੀ ਅਨਬਾਕਸਿੰਗ,
ਹੂੰ
ਫਿਰ ਤੁਹਾਨੂੰ ਦੱਸਦੇ ਆ ਕਿ ਕਿੰਨੇ ਦਾ ਆਇਆ ਵਾ ਤੇ ਕਿੱਥੋਂ ਮਿਲਣਾ ਵਾ, ਕਿੱਥੋਂ ਕੀ ਮਿਲਣਾ। ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਬਾਕਸ ਆ ਵੇਖ ਕੇ। ਲੈ, ਇਹ ਨਾ ਹੋਵੇ ਸਾਡੇ ਦਰਵਾਜ਼ਾ ਆਏ ਆਵੇ ਨਾ, ਛੋਟਾ ਹੋਵੇ ਹੋਰ।
ਨਹੀਂ, ਮੈਨੂੰ ਕੀ ਪਤਾ, ਮੈਂ ਇਹਦੇ ਚ ਲੰਘਦੀ ਰਹੀ।
ਸਹੀ ਆ। ਨਹੀਂ, ਉੱਥੇ ਲੱਗਣਾ।
ਇਹ ਇੱਥੇ ਤੇ ਇੱਥੇ ਲੱਗਣਾ ਨਾ, ਪਰ ਜੇ ਵਿੱਚੋਂ ਦੀ ਨਿਕਲ ਗਿਆ ਫੇਰ?
ਉਹ ਵਿੱਚੋਂ ਦੀ ਨਹੀਂ ਨਿਕਲ ਗਿਆ, ਇੱਥੇ ਲੱਗਣਾ ਏ। ਪਰ ਇਹ ਛੋਟਾ ਆ ਕਹਿੰਦੇ ਸਕਰੂ ਆ।
ਹਾਂ ਹਾਂ, ਨਹੀਂ, ਇਹਦਾ ਉਹ ਨਹੀਂ ਹੈਗਾ ਏਦਾਂ ਏਦਾਂ ਹਿੱਲਣ ਵਾਲਾ। ਹਾਂ ਯਾਰ, ਇੱਥੇ ਵਧੀਆ ਰਹਿਣਾ। ਜੇ ਤੁਹਾਡੇ ਘਰੇ ਬੱਚੇ ਨਹੀਂ ਹੈਗੇ, ਡੋਗੀ ਹੈ, ਤਾਂ ਵੀ ਚੱਲ ਜੂਗਾ ਕੰਮ, ਤਾਂ ਵੀ ਰਹਿ ਸਕਦੇ।
ਯਾਰ, ਸਾਈਜ਼ ਛੋਟਾ ਆ ਗਿਆ ਮੈਨੂੰ ਲੱਗਦਾ।
ਤੁਹਾਡਾ ਕੁੱਤਾ ਟੋਮੀ, ਸਾਡਾ ਕੁੱਤਾ ਕੁੱਤਾ।
ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੋਮੀ।
ਸਾਡਾ ਕੁੱਤਾ ਟੋਮੀ ਤੇ ਸਾਡਾ ਕੁੱਤਾ ਕੁੱਤਾ ਆ ਬਿੱਲਾ ਹੀ।
ਔਖਾ ਕੰਮ ਹੈ।
ਇਹਦੇ ਇਹਦੇ ਚ ਪਹਿਲਾਂ ਉਹ ਪੜੋ ਨਾ।
ਇਹਦੇ ਕੋਰਨਰ ਵਾਲੀ ਤੇ ਨਹੀਂ ਲੱਗਣਾ ਸੀ,
ਡਿਸਕ੍ਰਿਪਸ਼ਨ
ਹੈ
ਜਿੱਥੇ ਤੂੰ ਖੜੀ ਉੱਥੇ ਨਹੀਂ ਲੱਗਣਾ।
ਇੱਥੋਂ ਫਿਰ ਆ ਆ ਇੱਧਰ ਇਧਰੋਂ ਦੀ ਸਪੇਸ ਬਹੁਤ ਵੱਧ ਜਾਣੀ ਨਾ ਨੀਚੇ ਵਾਲੀ। ਆ ਇੱਥੇ ਪਹਿਲੀ ਪਹਿਲੀ ਤੇ ਸਟਾਰਟ ਕਰੋ ਯਾਰ, ਇੱਥੇ ਰੱਖਦੇ ਪੱਥਰ
ਆ ਚੜਦਾ ਤੇ ਉੱਥੋਂ ਹੀ ਆ ਨਾ,
ਇੱਕ ਮਿੰਟ
ਨੂੰ।
ਚੜਦਾ ਤੇ ਉੱਥੋਂ
ਹਾਲੇ ਲਾ ਤੇ ਲਾਂਗੇ।
ਹਾਂ,
ਪੰਗੇ ਤੇ ਉੱਥੋਂ ਲੈਂਦਾ। ਰਾਤੀ ਮੈਨੂੰ ਕਹਿੰਦਾ, ਆ ਜਾ, ਲੈ ਜਾ, ਆ ਜਾ, ਲੈ ਜਾ।
ਲੈ ਜਾ।
ਮੈਂ ਕਿਹਾ ਇਹ ਆਵਾਜ਼ ਕਿੱਥੋਂ ਆਉਂਦੀ? ਇੱਥੇ ਇਹਨੂੰ ਖੜਕਾ ਕੇ, ਆ ਜਾ, ਲੈ ਜਾ, ਆ ਜਾ।
ਆ ਹੀ ਜਾਣਾ ਮੈਨੂੰ।
ਉਸ ਦਿਨ ਅਸੀਂ ਕੀਤੀ ਸੀ ਬਹੁਤ ਮਿਹਨਤ ਕਿ ਸਾਡਾ ਗੇਟ ਲੱਗ ਜਾਵੇ, ਪਰ ਕੀ ਹੋਇਆ ਕਿ ਸਾਡਾ ਗੇਟ ਲੱਗਿਆ ਹੀ ਨਹੀਂ, ਕਿਉਂਕਿ ਉਸ ਦਿਨ ਸਾਨੂੰ ਹੋਰ ਵੀ ਕੰਮ ਸੀ, ਜਿਹਦੇ ਕਰਕੇ ਅਸੀਂ ਉਹਨੂੰ ਸਕਿੱਪ ਤੇ ਕਰਤਾ। ਤੇ ਅਸੀਂ ਸੋਚਿਆ ਚਲੋ ਆਪਾਂ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਨੂੰ ਆਪਾਂ ਟਰਾਈ ਕਰਦੇ ਹਾਂ ਤੇ ਗੇਟ ਲੱਗ ਜਾਏਗਾ। ਤੇ ਅਸੀਂ ਫਿਰ ਉਸ ਤੋਂ ਨੈਕਸਟ ਡੇ ਅਸੀਂ ਸਟਾਰਟ ਹੋਏ ਲਗਾਉਣ ਵਾਸਤੇ। ਤੇ ਪਹਿਲਾਂ ਲਗਾਇਆ ਸੀ ਅਸੀਂ ਪੌੜੀਆਂ ਦੀ ਦੂਸਰੀ ਸਾਈਡ 'ਤੇ। ਫਿਰ ਅਸੀਂ ਸੋਚਿਆ ਕਿ ਜੇ ਇੱਥੇ ਫਿੱਟ ਨਹੀਂ ਆ ਰਿਹਾ ਤੇ ਆਪਾਂ ਸਟਾਰਟਿੰਗ ਵਾਲੇ ਏਰੀਏ 'ਤੇ ਇਹਨੂੰ ਲਗਾ ਕੇ ਵੇਖੀਏ। ਫਿਰ ਅਸੀਂ ਉੱਥੇ ਸੋਚਿਆ ਕਿ ਇੱਥੇ ਲਗਾਉਂਦੇ ਹਾਂ। ਏਰੀਆ ਤਾਂ ਬਿਲਕੁਲ ਸਹੀ ਸੀ ਲਗਾਉਣ ਵਾਸਤੇ, ਫਿਰ ਅਸੀਂ ਜਿਵੇਂ ਜਿਵੇਂ ਲਗਾਉਣਾ ਸ਼ੁਰੂ ਕੀਤਾ ਪੇਚ ਵਗੈਰਾ, ਚਾਰੋਂ ਦੇ ਚਾਰੋਂ ਪੇਚ ਦੇ ਵਿੱਚ ਸੀ, ਪਰ ਪੇਚਾਂ ਦੇ ਵਿੱਚ ਕਾਫੀ ਪ੍ਰੋਬਲਮ ਸੀ, ਕਿਉਂਕਿ ਜਿਹੜੇ ਪੇਚ ਸੀ ਉਹ ਵੇਟ ਹੀ ਨਹੀਂ ਸੀ ਸਹਿ ਰਹੇ, ਨਾਲੇ ਉਹ ਅੰਦਰੋਂ ਖਾਲੀ ਹੋਣ ਕਰਕੇ ਉਹ ਬਾਰ-ਬਾਰ ਥੱਲੇ ਨੂੰ ਆ ਰਹੇ ਸੀਗੇ। ਫਿਰ ਅਸੀਂ ਕਾਫੀ ਜੁਗਾੜ ਲਗਾਇਆ ਸੀਗਾ, ਚਲੋ ਕੋਈ ਗੱਲ ਨਹੀਂ, ਆਪਾਂ ਇਹਨੂੰ ਕੋਈ ਹੋਰ ਨਾ ਕਿਸੇ ਟੈਕਨੀਕ ਦੇ ਨਾਲ ਲਗਾ ਕੇ ਵੇਖਦੇ ਹਾਂ। ਫਿਰ ਅਸੀਂ ਇਨ ਕਿੰਨਾ ਚਿਰ ਫੜ ਕੇ ਬੈਠੇ ਰਹੀ ਮੈਂ ਅਤੇ ਇਹ ਲਗਾਉਂਦੇ ਰਹੇ, ਅਤੇ ਬੱਚੇ ਵੀ ਲਾਗੇ ਖੜ੍ਹੇ ਵੇਖ ਰਹੇ ਸੀਗੇ ਕਿ ਕੀ ਕਰ ਰਹੇ, ਇੰਨਾ ਟਾਈਮ ਕਿਉਂ ਲੱਗ ਰਿਹਾ ਇਹਨਾਂ ਨੂੰ। ਅਤੇ ਸਾਨੂੰ ਉਮੀਦ ਪੂਰੀ ਹੈ ਕਿ ਆਪਾਂ ਲਗਾ ਲੈਣਾ, ਕੋਈ ਦਿੱਕਤ ਨਹੀਂ ਆਉਣ ਵਾਲੀ ਇਹਨੂੰ ਲਗਾਉਣ ਦੇ ਵਿੱਚ, ਕਿਉਂਕਿ ਜਿੱਦਾਂ ਜਿੱਦਾਂ ਵੀਡੀਓ ਦੇ ਵਿੱਚ ਅਤੇ ਜੋ ਵੀ ਪੇਪਰ 'ਤੇ ਲਿਖਿਆ ਹੋਇਆ ਸੀ, ਅਸੀਂ ਸੇਮ ਰੂਲ ਫੋਲੋ ਕਰ ਰਹੇ ਸੀਗੇ। ਪਰ ਇਹ ਚੀਜ਼ ਤਾਂ ਵੀ ਸਾਨੂੰ ਫਿੱਟ ਆ ਵੀ ਰਹੀ ਸੀ ਅਤੇ ਸਮ ਟਾਈਮ ਰਹਿ ਵੀ ਰਹੀ ਸੀਗੀ। ਪਰ ਦੇਖਣ ਦੇ ਵਿੱਚ ਇਹ ਬਹੁਤ ਸੋਹਣੀ ਚੀਜ਼ ਲੱਗ ਰਹੀ ਸੀ ਅਤੇ ਕਾਫੀ ਅਟਰੈਕਟ ਕਰਕੇ ਅਸੀਂ ਇਹਨੂੰ ਬੁ ਮੰਗਵਾਇਆ ਸੀ, ਨਾਲੇ ਸੇਫਟੀ ਵਾਸਤੇ ਬਹੁਤ ਵਧੀਆ ਚੀਜ਼ ਸੀ। ਅਤੇ ਸਾਨੂੰ ਸੀਗਾ ਕਿ ਚਲੋ ਦ ਮੇਨ ਪ੍ਰੋਬਲਮ ਹੈ ਕਿ ਕਿਆਨ ਥੋੜ੍ਹਾ ਵੱਡਾ ਹੋ ਗਿਆ ਕਿ ਉਹ ਮਿੰਟ ਬਾਅਦ ਉੱਪਰ ਚਲਾ ਜਾਂਦਾ। ਸਮ ਟਾਈਮ ਅਸੀਂ ਕੀ ਹੁੰਦਾ ਕਿ ਕਿਚਨ ਦੇ ਵਿੱਚ ਲੱਗੀ ਹੁੰਦੀ ਹਾਂ ਜਾਂ ਮੰਮੀ ਇੱਧਰ ਉੱਧਰ ਹੁੰਦੇ ਆ ਅਤੇ ਜਿਹੜਾ ਕਿਆਨ ਹੈ ਇਹ ਮੌਕਾ ਵੇਖ ਕੇ ਪੌੜੀਆਂ ਚੜ੍ਹ ਜਾਂਦਾ। ਅਤੇ ਤੁਹਾਨੂੰ ਪਤਾ ਹੈ ਕਿ ਬੱਚੇ ਨਾਲ ਸੇਫਟੀ ਪਹਿਲੇ ਨੰਬਰ 'ਤੇ ਹੈ, ਅਤੇ ਸੇਫਟੀ ਵਾਸਤੇ ਅਸੀਂ ਇਹ ਡੋਰ ਮੰਗਵਾਇਆ। ਅਸੀਂ ਫਿਰ ਉਹ ਜਗ੍ਹਾ 'ਤੇ ਦੁਬਾਰਾ ਸਕਿੱਪ ਕਰਕੇ ਅਸੀਂ ਜਿਹੜਾ ਇੱਕ ਦਿਨ ਪਹਿਲਾਂ ਵਾਲੀ ਜਗ੍ਹਾ 'ਤੇ ਅਸੀਂ ਲਗਾ ਰਹੇ ਸੀ, ਅਸੀਂ ਉੱਥੇ ਸੋਚਿਆ ਕਿ ਚਲੋ ਆਪਾਂ ਦੁਬਾਰਾ ਉਹ ਵਾਲਾ ਗੇਟ ਉੱਥੇ ਫਿੱਟ ਕਰਕੇ ਵੇਖ ਲਈਏ। ਪਰ ਫਿਰ ਅਸੀਂ ਉੱਥੇ ਬੈਠ ਗਏ ਅਤੇ ਉੱਥੇ ਫਿਰ ਦੁਬਾਰਾ ਪੇਚ ਅਸੀਂ ਪਹਿਲਾਂ ਖੋਲ੍ਹੇ, ਫਿਰ ਅਸੀਂ ਪੇਚ ਲਗਾਏ, ਕਿਉਂਕਿ ਪੇਚ ਦੀ ਹੀ ਪ੍ਰੋਬਲਮ ਸੀਗੀ। ਅਤੇ ਇਸ ਤਰੀਕੇ ਅਸੀਂ ਪੇਚਾਂ ਨੂੰ ਬਹੁਤ ਟਾਈਟਲੀ ਲੋਕ ਕੀਤਾ, ਫਿਰ ਅਨਲੋਕ ਕੀਤਾ। ਇਸ ਤਰੀਕੇ ਕਰਦੇ ਕਰਦੇ ਸਾਨੂੰ ਕਾਫੀ ਟਾਈਮ ਬੀਤ ਗਿਆ ਅਤੇ ਅਸੀਂ ਸੋਚਿਆ ਕਿ ਹੁਣ ਹੋਰ ਤਾਂ ਕੋਈ ਜਗ੍ਹਾ ਵੀ ਨਹੀਂ। ਫਿਰ ਅਸੀਂ ਵਾਪਸ ਆਪਣੀ ਵਾਲੀ ਪਲੇਸ 'ਤੇ ਆਏ, ਫਿਰ ਤਾਂ ਵੀ ਉਹੀ ਪ੍ਰੋਬਲਮ ਆ ਰਹੀ ਸੀ ਕਿ ਪੇਚ ਜਿਹੜੇ ਕਿ ਲੰਬੇ ਤਾਂ ਹੋ ਰਹੇ ਸੀ, ਪਰ ਉਹ ਪੇਚ ਦੇ ਵਿੱਚ ਨਾ ਵੋਲੀਅਮ ਨਹੀਂ ਸੀਗਾ, ਉਹ ਖਾਲੀ ਸੀ, ਜਿਹਦੇ ਕਰਕੇ ਪ੍ਰੈਸ਼ਰ ਨਾਲ ਉਹ ਥੱਲੇ ਆ ਜਾਂਦੇ ਸੀਗੇ। ਫਿਰ ਅਸੀਂ ਸੋਚਿਆ ਚਲੋ ਆਪਾਂ ਥੋੜ੍ਹਾ ਜਿਹਾ ਕੋਈ ਹੋਰ ਜੁਗਾੜ ਲਗਾਈਏ ਕਿ ਇਹਨੂੰ ਸੈੱਟ ਕਰੀਏ। ਫਿਰ ਅਸੀਂ ਗੱਤੇ ਦੇ ਟੁਕੜੇ ਲਿੱਤੇ ਅਤੇ ਅਸੀਂ ਉਸ ਦੇ ਕਾਫੀ ਸਾਰੇ ਪੀਸਿਸ ਕੱਟ ਕੱਟ ਕੇ ਕੱਟ ਕੱਟ ਕੇ ਅਤੇ ਅਸੀਂ ਉਹਨੂੰ ਲਗਾਉਣਾ ਸ਼ੁਰੂ ਕੀਤਾ। ਉਹ ਲਗਾਉਣ ਤੋਂ ਬਾਅਦ ਸਾਨੂੰ ਉਮੀਦ ਹੋ ਗਈ ਕਿ ਚਲੋ ਇੱਦਾਂ ਨਹੀਂ ਤਾਂ ਇੱਦਾਂ ਹੀ ਸਹੀ, ਆਪਣਾ ਕੰਮ ਬਣ ਹੀ ਜਾਊਗਾ। ਅਤੇ ਅਸੀਂ ਪੂਰੇ ਕੋਸ਼ਿਸ਼ ਕੀਤੀ ਕਿ ਚਲੋ ਆਪਾਂ ਹੁਣ ਗੱਤੇ ਲਗਾ ਕੇ ਅਤੇ ਇਹਦੇ ਆਪਾਂ ਦੋ ਚਾਰ ਇੰਚ ਜਿਹੜੇ ਆ ਆਪਾਂ ਹੋਰ ਵਧਾ ਦਿੰਦੇ ਹਾਂ। ਵੈਸੇ ਤਾਂ ਅਸੀਂ ਇਹ ਵਾਲਾ ਜਿਹੜਾ ਪ੍ਰੋਡਕਟ ਮੰਗਵਾਇਆ, ਇਹ ਅਸੀਂ ਐਮਾਜ਼ੋਨ ਤੋਂ ਮੰਗਵਾਇਆ ਸੀ ਅਤੇ ਇਹ ਸਾਨੂੰ ਪਿਆ ਸੀ ਪੂਰੇ ਦੋ ਹਜ਼ਾਰ ਦਾ। ਅਤੇ ਸਾਨੂੰ ਸੀ ਚਲੋ ਕੋਈ ਗੱਲ ਨਹੀਂ, ਬੱਚੇ ਵਾਸਤੇ ਕੁਛ ਵੀ ਨਹੀਂ, ਬਟ ਫਿਰ ਇਨ ਦਾ ਐਂਡ ਸਾਨੂੰ ਇਹ ਚੀਜ਼ ਮਹਿਸੂਸ ਹੋਈ ਕਿ ਇਹ ਪ੍ਰੋਡਕਟ ਇੱਕਦਮ ਵੇਸਟ ਹੈ ਅਤੇ ਇਹਦਾ ਕੋਈ ਮੀਨਿੰਗ ਨਹੀਂ ਘਰ 'ਚ ਹੋਣ ਦਾ, ਅਤੇ ਅਸੀਂ ਅੱਕ ਹੀ ਗਏ ਹਾਰ।
ਕੀ ਗੱਲ, ਲੱਗਿਆ ਨਹੀਂ?
ਦੋ ਢਾਈ ਘੰਟੇ ਹੋ ਗਏ ਮੈਨੂੰ ਇੰਸਟਾਲ ਕਰਦੇ ਆ। ਬਹੁਤ ਹੀ ਜ਼ਿਆਦਾ ਬੇਕਾਰ ਪ੍ਰੋਡਕਟ ਆ, ਤੁਸੀਂ ਜ਼ਿੰਦਗੀ 'ਚ ਵੀ ਕਦੀ ਨਾ ਮੰਗਾਇਓ। ਇਹਦੇ ਆਪਾਂ ਨਟ ਲਾਉਨੇ ਆ, ਜਦੋਂ ਟਾਈਟ ਕਰਦੇ ਐ ਟੇਢੇ ਹੋ ਜਾਂਦੇ, ਪੜਾਕ ਕਰਕੇ ਡੇ ਪੈਂਦਾ। ਕੀ ਫਾਇਦਾ ਹੈ, ਨਿਆਣੇ ਦਾ ਸਿਰ ਪੜਾਓਗੇ। ਮਾੜਾ ਜਿਹੇ ਨੂੰ ਵੀ ਇਹਨੂੰ ਛੇੜਤਾ ਤੇ ਫੇਰ ਡੇ ਪੈਣਾ। ਸਵਾਹ ਤੇ ਖੇ ਆ ਇਹਨਾਂ ਦਾ, ਐਵੇਂ ਸਾਲੇ ਖਿਡੌਣੇ ਇਹ ਦੋ ਹਜ਼ਾਰ ਰੁਪਏ ਲੈ ਕੇ ਤੇ ਬੇਕਾਰ ਚੀਜ਼ਾਂ ਦਿੰਦੇ ਆ, ਗੰਦ ਜੇ।
ਗਾ
ਮੇਰਾ ਜੀ ਕਰਦਾ ਇਹਨੂੰ ਚੁੱਕ ਚੁੱਕ ਮਾਰਾਂ ਥੱਲੇ ਤੇ ਇਹਨੂੰ ਕੱਲੀ ਕੱਲਾ ਡੰਡਾ ਕਰਕੇ ਇਹਨਾਂ ਨੂੰ ਵਾਪਸ ਮੋੜਾਂ, ਪਰ ਛੱਡੋ ਕੋਈ ਨਹੀਂ, ਕਿਉਂ ਨੁਕਸਾਨ ਕਰਨਾ, ਫਾਇਦੇ ਵਾਪਸ ਮੋੜਦੇ ਆ। ਮੇਰੇ ਤੇ ਕਿਸੇ ਕੰਮ ਨਹੀਂ ਆਇਆ। So very bad review, minus minus ਜਿੰਨੇ ਸਟਾਰ ਹੋ ਸਕਦੇ ਉਹਨੇ ਦੋ
ਮਾਈਨਸ ਦੇ ਕੋਈ ਸਟਾਰ ਨਹੀਂ ਹੁੰਦੇ।
ਮਾਈਨਸ ਹੀ ਦੇਣੇ ਆਪਾਂ, ਮਾਈਨਸ ਸਟਾਰ ਰਿਵਿਊ।
ਲੱਕੜ ਦਾ ਲਵਾ ਲਈਏ ਫਿਰ।
ਲੱਕੜ ਦਾ ਜ਼ਿਆਦਾ ਵਧੀਆ ਰਹਿਣਾ ਇਹਦੇ ਨਾਲੋਂ ਤੇ, ਮਿਸਤਰੀ ਬੁਲਾ ਕੇ ਤੇ ਲੱਕੜ ਦਾ ਲਵਾ ਲਓ।
ਸੋ ਗਾਇਜ਼, ਆਪ ਪਖੰਡਾਂ ਦੇ ਚੱਕਰ ਚ ਨਾ ਪਿਓ। ਜੇ ਤੁਸੀਂ ਸੱਚੀ ਇੱਦਾਂ ਦਾ ਗੇਟ ਲਵਾਉਣਾ ਚਾਹੁੰਦੇ ਹੋ ਤੇ ਲੱਕੜ ਦਾ ਜਾਂ ਲੋਹੇ ਦਾ ਸਪੈਸ਼ਲ ਬਣਵਾ ਲਓ, ਪਰ ਆਨਲਾਈਨ ਨਾ ਖਰੀਦੋ, ਆਨਲਾਈਨ ਵਾਲਾ ਬੇਕਾਰ ਹੀ ਆ। ਤੇ ਸੋ ਗਾਇਜ਼, ਇਹ ਸੀ ਸਾਡਾ ਅੱਜ ਦਾ vlog. ਚਲੋ ਚੰਗਾ ਹੋਇਆ,
ਬਲੌਕ ਵਾਲਾ ਪਤਾ ਲੱਗ ਗਿਆ ਨੂੰ ਟਾਈਮ ਤੇ।
ਚਲੋ ਪਤਾ ਲੱਗ ਜਾਂਦਾ ਇਸੇ ਤਰੀਕੇ ਕਿ ਆਪਾਂ ਨੂੰ ਮੰਗਵਾਉਣੀ ਚਾਹੀਦੀ ਹੈ ਕਿ ਨਹੀਂ।
ਹਾਂ
ਜ਼ਰੂਰੀ ਨਹੀਂ ਹੁੰਦਾ ਹਰ ਵਾਰੀ ਆਨਲਾਈਨ ਚੀਜ਼ ਆਪਾਂ ਨੂੰ ਚੰਗੀ ਮਿਲੇ।
ਹਾਂ, ਚੰਗੀ ਮਿਲੇ।
ਤੇ ਚਲੋ ਮਿਲਦੇ ਹਾਂ ਫਿਰ ਆਪਾਂ, ਕੋਈ ਚੰਗੀ ਵੀਡੀਓ ਲੈ ਕੇ ਆਵਾਂਗੇ ਅਗਲੀ ਵਾਰੀ। ਬਾਏ।